ਦੋਸਤੋ, ਬਹੁਤ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ ਨੇ ਤੇ ਇੱਕ ਨਵਾਂ ਮੁੱਦਾ ਜਿਹੜਾ ਅਕਾਲੀ ਦਲ ਦਾ ਜਿਹੜਾ ਉੱਠਿਆ, ਨਵਾਂ ਖੜਾ ਹੋਇਆ, ਜਿਹੜੇ ਬਾਗੀ ਧੜੇ ਨੇ ਅਕਾਲੀ ਦਲ ਦੇ, ਉਹ ਜਿਹੜੇ ਨੇ ਉਹ ਸੁਖਬੀਰ ਸਿੰਘ ਬਾਦਲ ਤੋਂ ਅਸਤੀਫਾ ਮੰਗ ਰਹੇ ਨੇ ਤੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਆਪਣੀ ਅੜੀ ਤੇ ਅੜੇ ਨੇ, ਕੋਈ ਵੀ ਫੈਸਲਾ ਜਿਹੜਾ ਵਾ ਉਹ ਅਜੇ ਤੱਕ ਨਹੀਂ ਕਰ ਰਹੇ। ਪਰ ਸ਼੍ਰੋਮਣੀ ਕਮੇਟੀ ਨੇ ਵੀ ਜਿਹੜਾ ਵਾ ਉਹ ਅਕਾਲੀ ਦਲ ਨੂੰ ਬਚਾਉਣ ਵਾਸਤੇ ਗੱਲ ਕਹੀ ਹੈ। ਪਰ ਗੱਲ ਇੱਥੇ ਅਕਾਲੀ ਦਲ ਕਿੱਦਾਂ ਬਚੂ, ਅਕਾਲੀ ਦਲ ਦੀ ਕੀ ਸਥਿਤੀ ਹੈ, ਕਿਉਂ ਇੱਥੋਂ ਇੱਥੋਂ ਤੱਕ ਆ ਗਿਆ ਅਕਾਲੀ ਦਲ? ਅਕਾਲੀ ਦਲ ਦੀ ਸਭ ਤੋਂ ਵੱਡੀ ਜਿਹੜੀ ਸਥਿਤੀ ਹੈ, ਇਹਨਾਂ ਕੋਲ ਮੌਕਾ ਆ ਗਿਆ ਸੀ ਇੱਕ, ਜਿਹੜੀਆਂ ਹੁਣ ਲੋਕ ਸਭਾ ਇਲੈਕਸ਼ਨਾਂ ਲੰਘੀਆਂ ਨਾ, ਇਸ ਦੇ ਵਿੱਚ ਉਹਨਾਂ ਨੂੰ ਬਹੁਤ ਵੱਡਾ ਮੌਕਾ ਮਿਲਿਆ ਸੀ। ਆਪਾਂ ਪਿੱਛੇ ਨਹੀਂ ਜਾਣਾ, ਆਪਾਂ ਇੱਥੇ ਹੀ ਰਹਿੰਦੇ ਆ। ਲੋਕ ਸਭਾ ਇਲੈਕਸ਼ਨਾਂ ਅਜੇ ਥੋੜਾ ਟਾਈਮ ਲੰਘੀਆਂ ਨੇ ਤੇ ਉਹਦੇ ਵਿੱਚ ਇਹਨਾਂ ਨੂੰ ਬਹੁਤ ਵੱਡਾ ਮੌਕਾ ਮਿਲਿਆ ਸੀ। ਜੇ ਮੌਕਾ ਸਾਂਭ ਲੈਂਦੀ ਤੇ ਅੱਜ ਫਿਰ ਵੀ ਇਹਨਾਂ ਦੀ ਸਥਿਤੀ ਜਿਹੜੀ ਆ ਇਹ ਵਧੀਆ ਰਹਿਣੀ ਸੀ ਤੇ ਇਹਨਾਂ ਨੂੰ ਸੀਟਾਂ ਵੀ ਮਿਲ ਜਾਣੀਆਂ ਸੀ ਪੰਜਾਬ ਦੇ ਵਿੱਚੋਂ। ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਅੰਮ੍ਰਿਤਪਾਲ ਸਿੰਘ ਤੇ ਫਰੀਦਕੋਟ ਤੋਂ ਸਰਬਜੀਤ ਸਿੰਘ, ਜੇ ਇਹਨਾਂ ਦੋਵਾਂ ਦੀ ਨੂੰ ਸਮਰਥਨ ਦੇ ਦਿੰਦੀ ਏ ਪਾਰਟੀ ਤੇ ਪਾਰਟੀ ਲੱਗਦਾ ਹੋਰ ਵੀ ਜਿਹੜੀਆਂ ਨੇ ਬਠਿੰਡਾ ਬਠਿੰਡੇ ਤੋਂ ਇਲਾਵਾ ਹੋਰ ਵੀ ਜਿਹੜੀ ਲੈ ਸਕਦੀਆਂ ਸੀਟਾਂ ਲੈ ਸਕਦੀਆਂ ਸੀ, ਪਰ ਇਦਾਂ ਨਹੀਂ ਕੀਤਾ। ਹੁਣ ਥੋੜੇ ਕੁ ਦਿਨ ਹੋ ਗਏ ਆਪਣੇ ਜਿਹੜਾ ਅਕਾਊਂਟ ਹੈ ਉਹਦੇ ਉੱਤੇ ਪਾਈ ਹੈ ਕਿ ਮੈਂ ਅਕਾਲ ਤਖਤ ਜਾਵਾਂਗਾ, ਉੱਥੇ ਮਾਫੀ ਮੰਗਾਂਗਾ, ਉੱਥੇ ਨਤਮਸਤਕ ਹੋਵਾਂਗਾ। ਪਰ ਸੁਖਬੀਰ ਬਾਦਲ ਜੀ, ਮਾਫੀਆਂ ਤੇ ਤੁਸੀਂ ਪਹਿਲਾਂ ਵੀ ਮੰਗੀਆਂ ਸੀ ਤੇ ਮਾਫੀਆਂ ਕਿਹੜੀਆਂ ਮੰਗੀਆਂ ਸੀ ਤੁਸੀਂ? ਲੋਕਾਂ ਨੂੰ ਸੱਚੇ ਹੋਣ ਲਈ ਦਿਖਾਇਆ ਕਿ ਅਸੀਂ ਬਹੁਤ ਸੱਚੇ ਹਾਂ ਤੇ ਇਹ ਗੱਲ ਕਹਿਤੀ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਨਾ, ਉਹਨਾਂ ਦਾ ਕੱਖ ਨਾ ਰਵੇ। ਤੇ ਸੁਖਬੀਰ ਬਾਦਲ ਜੀ, ਤੁਸੀਂ ਦੱਸੋ ਤੁਹਾਡੇ ਅਕਾਲੀ ਦਲ ਦਾ, ਤੁਹਾਡਾ ਤਾਂ ਹੈਗਾ ਤੇ ਪੰਥ ਦੀ ਹੈ, ਪਰ ਇਸ ਟਾਈਮ ਤੁਹਾਡੀ ਹੈ, ਕੱਖ ਨਹੀਂ ਰਿਹਾ ਤੁਹਾਡਾ। ਲੋਕ ਸਭਾ ਦੀ ਇੱਕ ਸੀਟ ਹੈ ਤੇ ਐਮਐਲਏ ਦੋ ਨੇ, ਕੱਖ ਨਹੀਂ ਰਿਹਾ ਤੇ ਤਬਾਹ ਹੋ ਗਈ ਇਹ ਪਾਰਟੀ, ਖਤਮ ਹੋ ਗਈ ਪਾਰਟੀ। ਪਰ ਪਾਰਟੀ ਨੂੰ ਅਜੇ ਵੀ ਬਚਾ ਸਕਦੇ ਹੋ ਜੇ ਆਪਣੀਆਂ ਨੀਤੀਆਂ ਨੂੰ ਤੁਸੀਂ ਸੁਧਾਰੋ, ਤੁਸੀਂ ਆਪਣਾ ਅਸਤੀਫਾ ਦਿਓ, ਸਭ ਤੋਂ ਮੇਨ ਗੱਲ ਹੈ ਅਸਤੀਫਾ ਦਿਓ, ਕੋਰ ਕਮੇਟੀ ਬਿਠਾਓ, ਉਹਦੇ ਵਿੱਚ ਜਿਹੜੀ ਹੈ ਪੂਰੀ ਗੱਲਬਾਤ ਕਰੋ, ਉਹਨਾਂ ਦੇ ਨਾਲ ਮੀਟਿੰਗ ਕਰੋ ਤੇ ਇੱਕ ਵਧੀਆ ਜਿਹੜਾ ਵਾ ਜਿਹੜਾ ਇਸ ਪਾਰਟੀ ਨੂੰ ਅੱਗੇ ਲੈ ਕੇ ਤੁਰੇ, ਜਿਹਨੂੰ ਯੂਥ ਵੀ ਮੰਨਦਾ, ਜਿਹਦੀ ਕਿ ਯੂਥ ਦੇ ਵਿੱਚ ਵੀ ਗੱਲਬਾਤ ਆ ਪੂਰੀ, ਉਸ ਬੰਦੇ ਨੂੰ ਪ੍ਰਧਾਨਗੀ ਦਿਓ।
ਤੁਸੀਂ ਆਪਣੀ ਅੜੀ ਤੇ ਅੜੇ ਜੇ, ਬਾਗੀ ਧੜੇ ਆਪਣੀ ਅੜੀ ਤੇ ਅੜੇ ਨੇ। ਇਸ ਤਰ੍ਹਾਂ ਕੋਈ ਹੱਲ ਨਹੀਂ ਹੋਣਾ, ਇਸ ਤਰ੍ਹਾਂ ਕੋਈ ਹੱਲ ਨਹੀਂ ਹੋਣਾ, ਸਾਨੂੰ ਕੁਝ ਨਹੀਂ ਲੱਭਣਾ ਇਸ ਦੇ ਵਿੱਚੋਂ। ਇਸ ਤੋਂ ਚੰਗਾ ਵਾ ਕਿ ਆਪਾਂ ਸਾਰੇ, ਤੁਸੀਂ ਸਾਰੇ ਅਕਾਲੀ ਦਲ ਜਿੰਨੇ ਵੀ ਆ, ਅਕਾਲੀ ਦਲ ਇਕੱਠੇ ਹੋ ਕੇ ਇੱਕ ਵਧੀਆ ਪ੍ਰਧਾਨ ਆ ਜਿਹੜਾ ਅਕਾਲੀ ਦਲ ਦਾ ਖੜਾ ਕਰੀਏ। ਪਰ ਨਹੀਂ ਸੁਖਬੀਰ ਬਾਦਲ ਜੀ, ਕੁਰਸੀ ਤੁਹਾਨੂੰ ਮਿਲੂਗੀ, ਇਹ ਨਹੀਂ ਅਸੀਂ ਆਂਦੇ, ਤੁਸੀਂ ਵਧੀਆ ਲੀਡਰ ਹੋ, ਸੁਲਝੇ ਲੀਡਰ ਹੋ, ਪਰ ਕੀ ਚਾਰ ਪੰਜ ਇਲੈਕਸ਼ਨਾਂ ਹਾਰ ਚੁੱਕੀ ਆ ਪਾਰਟੀ ਤੁਹਾਡੀ ਜਿਹੜੀ ਮੌਜੂਦਗੀ ਦੇ ਵਿੱਚ, ਤੇ ਅਜੇ ਵੀ ਆਪਾਂ ਜੇ ਸਟੈਂਡ ਤੇ ਨਾ ਰਹੇ ਤੇ ਵਿਧਾਨ ਸਭਾ ਇਲੈਕਸ਼ਨਾਂ ਆ ਰਹੀਆਂ ਦੋ ਹਜ਼ਾਰ ਸਤਾਈ ਦੀਆਂ, ਜ਼ੀਰੋ ਨਾ ਹੋ ਜਾਈਏ ਆਪਾਂ। ਇਸ ਕਰਕੇ ਜੇ ਤੁਸੀਂ ਡਿਸੀਜਨ ਲੈਣਾ, ਤੁਸੀਂ ਆਪਣਾ ਅਸਤੀਫਾ ਜਿਹੜਾ ਵਾ ਉਹ ਦਿਓ, ਪਹਿਲੀ ਗੱਲ ਇਹ ਆ। ਫਿਰ ਇੱਕ ਕਮੇਟੀ ਦੇ ਨਾਲ ਕਰੋ ਤੇ ਇੱਕ ਵਧੀਆ ਜਿਹੜਾ ਵਾ ਉਹਨੂੰ ਪ੍ਰਧਾਨਗੀ ਚੁਣੋ, ਠੀਕ ਹੈ। ਤੁਹਾਡੀ ਪਾਰਟੀ ਰਹਿਣੀ ਆ। ਇਹ ਬਾਦਲ, ਸੁਖਬੀਰ ਬਾਦਲ ਦੇ ਮਨ 'ਚ ਇਹ ਹੈ ਕਿ ਜੇ ਮੈਂ ਜੇ ਮੈਂ ਅਸਤੀਫਾ ਦੇ ਦਿੱਤਾ ਤੇ ਫਿਰ ਮੇ ਜਿਹੜੀ ਪਾਰਟੀ ਹੈ ਇਹ ਕਿਸੇ ਹੋਰ ਦੇ ਹੱਥ ਚਲ ਜਾਣੀ ਹੈ ਤੇ ਕੋਈ ਹੋਰ ਨਾ ਕ੍ਰੈਡਿਟ ਲੈ ਜੇ। ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕ੍ਰੈਡਿਟ ਦੀ। ਕ੍ਰੈਡਿਟ ਤੇ ਇੰਨਾ ਸਾਨੂੰ ਚਾਹੀਦਾ ਨਾ ਕਿ ਪਤਾ ਨਹੀਂ ਕੀ ਗੱਲ ਹੈ। ਸੁਖਬੀਰ ਬਾਦਲ ਜੀ ਕ੍ਰੈਡਿਟ ਹੀ ਚਾਹੁੰਦੇ ਨੇ ਕਿ ਕ੍ਰੈਡਿਟ ਮੈਨੂੰ ਮਿਲੇ, ਤੇ ਸਾਰੇ ਪ੍ਰਧਾਨ ਸਾਹਿਬ ਜਿੰਨੇ ਵੀ ਲੀਡਰ ਨੇ ਉਹ ਗੱਲ ਕਰਨ ਕਿ ਕ੍ਰੈਡਿਟ ਅਸੀਂ ਤੁਹਾਨੂੰ ਦਵਾਂਗੇ, ਪਰ ਤੁਸੀਂ ਇੱਕ ਵਾਰ ਅਸਤੀਫਾ ਦਿਓ ਤੇ ਜਿਹੜਾ ਵਾ ਆਪਾਂ ਇਹ ਪਾਰਟੀ ਨੂੰ ਹੋਰ ਮਜ਼ਬੂਤ ਕਰੀਏ, ਇਹਨੂੰ ਖੜਾ ਕਰੀਏ। ਹੁਣ ਦੂਜੀ ਗੱਲ ਇਹ ਹੈ ਕਿ ਅਕਾਲ ਤਖਤ ਤੇ ਆਉਣ ਨਾਲੋਂ, ਚਲੋ ਆਉਣਾ ਆਉਣਾ ਚਾਹੀਦਾ, ਮੱਥਾ ਟੇਕੋ ਤੁਸੀਂ ਆਓ, ਪਰ ਸੋਸ਼ਲ ਮੀਡੀਏ ਤੋਂ ਦੂਰ ਰਹੋ, ਮੀਡੀਏ ਤੋਂ ਦੂਰ ਰਹੋ ਜੇ ਆਉਣਾ ਤੇ, ਕਿਉਂਕਿ ਹੁਣ ਤੁਹਾਡੀ ਉਹ ਦਾਲ ਗਲਣੀ ਨਹੀਂ ਜਿਹੜੀਆਂ ਪਹਿਲਾਂ ਗਲਦੀਆਂ ਰਹੀਆਂ, ਹੁਣ ਉਹ ਗੱਲ ਨਹੀਂ ਬਣਨੀ ਤੁਹਾਡੀ ਕਿ ਮੈਂ ਪਖੰਡ ਕਰੂੰਗਾ, ਮੈਂ ਮੱਥਾ ਟੇਕੂੰਗਾ, ਮੈਂ ਹੱਥ ਗੋਡਾ ਰਗੜੂੰਗਾ, ਹਨਾ, ਉਹ ਗੱਲ ਨਹੀਂ ਬਣਨੀ। ਇਸ ਕਰਕੇ ਜੇ ਆਉਣਾ, ਮੀਡੀਆ ਨੂੰ ਨਾਲ ਨਾ ਲੈ ਕੇ ਆਇਓ ਤੇ ਨਾ ਹੀ ਅਕਾਊਂਟ ਤੇ ਆਪਣੇ ਤੇ ਕੋਈ ਖਬਰ ਪਾਇਓ। ਮਾਫੀ ਮੰਗ ਕੇ ਜੋ ਵੀ ਤੁਸੀਂ ਕੀਤਾ ਉਹ ਮਾਫੀ ਮੰਗਿਓ ਜਿਹੜੀ ਸ਼ੁੱਧ ਤੇ ਸਿੱਧੀ ਹੋਵੇ, ਕਿਉਂਕਿ ਪਿੱਛੇ ਤੁਸੀਂ ਮਾਫੀ ਜਿਹੜੀ ਮੰਗੀ ਸੀ ਉਹਦਾ ਖਮਿਆਜਾ ਤੁਸੀਂ ਤੇ ਭੁਗਤਣਾ ਸੀ, ਤੁਹਾਡੇ ਨਾਲ ਦਿਆਂ ਨੇ ਨਹੀਂ ਭੁਗਤਿਆ। ਬਾਕੀ ਜਿਹੜੇ ਬਾਗੀ ਧੜੇ ਨੇ, ਇਹ ਅੱਜ ਗੱਲਾਂ ਕਰ ਰਹੇ ਨੇ ਕਿ ਐਦਾਂ ਜੀ ਅਸੀਂ ਤੇ ਚੁੱਪ ਹਾਂ, ਅਸੀਂ ਤੇ ਇੱਦਾਂ ਹੀ ਉੱਦਾਂ ਹੀ। ਸੱਤਾ ਦਾ ਰੰਗ ਸਾਰਿਆਂ ਨੇ ਮਾਣਿਆ ਜਦੋਂ ਇਹ ਸਰਕਾਰ ਰਹੀ ਹੈ ਦਸ ਸਾਲ ਲਗਾਤਾਰ, ਉਦੋਂ ਕੋਈ ਨਹੀਂ ਬੋਲਿਆ, ਕੋਈ ਨਹੀਂ ਬੋਲਿਆ ਉਦੋਂ। ਜਦੋਂ ਫਿਰ ਬੀਬੀ ਜਗੀਰ ਕੌਰ ਨੇ ਲਿਫਾਫਾ ਕਲਚਰ ਦੀ ਗੱਲ ਕੀਤੀ, ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ ਅੱਡ ਹੋ ਗਏ, ਉਧਰੋਂ ਢੀਂਡਸਾ ਸਾਹਿਬ ਅੱਡ ਹੋ ਗਏ, ਇੱਦਾਂ ਕਰਕੇ ਬਗਤਾ ਬਗਾਵਤਾਂ ਜਿਹੜੀਆਂ ਉਹ ਹੁੰਦੀਆਂ ਰਹੀਆਂ। ਪਰ ਗੱਲ ਇਹ ਹੈ ਕਿ ਜਦੋਂ ਸੱਤਾ ਦੇ ਵਿੱਚ ਸੀ, ਸੱਤਾ ਦਾ ਨਿੱਘ ਹਰ ਇੱਕ ਬੰਦੇ ਨੇ ਮਾਣਿਆ, ਕੋਈ ਨਵਾਂ ਨਹੀਂ ਹੈਗਾ। ਜਿਹੜੇ ਬਾਗੀ ਧੜੇ ਨੇ, ਕੋਈ ਨਵਾਂ ਲੀਡਰ ਨਹੀਂ ਹੈਗਾ, ਸਾਰੇ ਪੁਰਾਣੇ ਨੇ ਜਿਨ੍ਹਾਂ ਨੇ ਜਿਹੜੇ ਚਾਰ ਚਾਰ ਵਾਰ ਐਮ ਐਲ ਏ ਬਣ ਚੁੱਕੇ ਨੇ ਆਪਣੇ ਹਲਕਿਆਂ ਤੋਂ। ਤੇ ਉਹ ਬੰਦੇ ਉਦੋਂ ਚੁੱਪ ਰਹੇ, ਸੁਖਬੀਰ ਬਾਦਲ ਜੀ ਉਦੋਂ ਵੀ ਪ੍ਰਧਾਨ ਸੀ, ਉਸ ਸਮੇਂ ਚੁੱਪ ਰਹੇ, ਪਰ ਅੱਜ ਜੇ ਪਾਰਟੀ ਜ਼ੀਰੋ ਹੋ ਗਈ ਆ ਤੇ ਅੱਜ ਉਹੀ ਬੰਦੇ ਜਿਹੜੇ ਆ ਉਹ ਗੱਲਾਂ ਕਰ ਰਹੇ ਨੇ, ਸੁਖਬੀਰ ਬਾਦਲ ਜੀ ਤੋਂ ਅਸਤੀਫਾ ਮੰਗ ਰਹੇ ਨੇ। ਤੇ ਕਦੇ ਸੁਖਬੀਰ ਬਾਦਲ ਵਰਗਾ ਲੀਡਰ ਨਹੀਂ ਹੈਗਾ ਇਸ ਦੁਨੀਆ ਤੇ, ਇਹ ਗੱਲ ਕਹਿੰਦੇ ਹੁੰਦੇ ਸੀ। ਤੇ ਅੱਜ ਬਾਗੀ ਧੜੇ ਮਤਲਬ ਬਣ ਗਏ ਨੇ ਅਕਾਲੀ ਦਲ ਦਾ। ਮੈਂ ਕਹਿਣਾ ਕਿਤੇ ਨਾ ਕਿਤੇ ਉਹ ਵੀ ਆਪਣਾ ਨੁਕਸਾਨ ਕਰ ਰਹੇ ਨੇ। ਮਨਪ੍ਰੀਤ ਸਿੰਘ ਅਯਾਲੀ, ਉਹ ਬੰਦੇ ਨੇ ਸਟੈਂਡ ਲਿਆ, ਉਹਨੇ ਕਿਹਾ ਕਿ ਮੈਂ ਜੇ ਧੁੰਦਾ ਜਿਹੜੀ ਰਿਪੋਰਟ ਹੈ ਉਹ ਤੁਸੀਂ ਲਾਗੂ ਕਰ ਕਰ ਦੋ ਤੇ ਮੈਂ ਹਾਜ਼ਰ ਹਾਂ, ਪਰ ਨਹੀਂ, ਜਿੰਨਾ ਚਿਰ ਨਹੀਂ ਹੁੰਦੀ ਓਨਾ ਚਿਰ ਮੈਂ ਸਰਗਰਮ ਨਹੀਂ ਰਹੂੰਗਾ, ਮੈਂ ਰਾਜਨੀਤੀ ਤੋਂ ਬ੍ਰੇਕ ਲਊਂਗਾ। ਤੇ ਵਾਕਿਆ ਹੀ ਉਹ ਕਿਤੇ ਵੀ ਐਕਟਿਵ ਨਹੀਂ ਹੈਗੇ, ਨਾ ਉਹ ਕਿਸੇ ਕਿਸੇ ਮੀਟਿੰਗ ਦੇ ਵਿੱਚ ਪਹੁੰਚੇ ਆ, ਕੋਈ ਵੀ ਮੀਟਿੰਗਾਂ ਹੋਈਆਂ ਬਹੁਤ ਸਾਰੀਆਂ, ਉਹਨਾਂ ਦੇ ਵਿੱਚ ਵੀ ਨਹੀਂ ਪਹੁੰਚੇ। ਉਸ ਬੰਦੇ ਨੇ ਸਟੈਂਡ ਲੈ ਲਿਆ, ਨਾ ਉਹਨੇ ਬਾਗੀਆਂ ਦੀ ਕੀਤੀ ਸਪੋਰਟ ਤੇ ਨਾ ਮੇਰੇ ਖਿਆਲ 'ਚ ਉਹਨੇ ਸੁਖਬੀਰ ਬਾਦਲ ਦੀ ਕੀਤੀ ਆ। ਇਹੋ ਜਿਹੇ ਬੰਦੇ ਨੂੰ ਜੇ ਤੁਸੀਂ ਪ੍ਰਧਾਨ ਬਣਾ ਦਿਓ, ਸੁਲਝਿਆ ਬੰਦਾ, ਜ਼ਮੀਨ ਨਾਲ ਜੁੜਿਆ, ਇਹੋ ਜਿਹੇ ਬੰਦੇ ਨੂੰ ਤੁਸੀਂ ਪ੍ਰਧਾਨ ਬਣਾ ਸਕਦੇ ਹੋ। ਤੇ ਜੇ ਤੁਸੀਂ ਕਹੋ ਕਿ ਮੈਂ ਪ੍ਰਧਾਨਗੀ ਆਪਣੇ ਘਰ 'ਚ ਹੀ ਰੱਖਣੀ ਆ, ਜਾਣੀ ਕਿ ਸਹੁਰੇ ਪਰਿਵਾਰ 'ਚ ਵੀ, ਬਿਕਰਮਜੀਤ ਸਿੰਘ ਮਜੀਠੀਆ ਦੇ ਜੇ ਤੁਸੀਂ ਕਹਿੰਦੇ ਹੋ, ਤੇ ਬਿਕਰਮਜੀਤ ਸਿੰਘ ਮਜੀਠੀਆ ਤੇ ਵੀ ਕੇਸ ਆ ਨਸ਼ੇ ਦਾ, ਅਕਾਲੀ ਦਲ ਜਿਹੜੀ ਹੈ ਸਾਫ਼ ਸੁਥਰੀ ਪਾਰਟੀ ਸੀ, ਪੰਥਕ ਪਾਰਟੀ ਸੀ, ਇਸ ਕਰਕੇ ਪੰਥਕ ਬੰਦਾ ਚੁਣਿਓ ਜੇ ਚੁਣਨਾ ਤੇ। ਬੰਦਾ ਲੱਭ ਲਓ ਜਿਹੜਾ ਵੀ ਤੁਹਾਨੂੰ ਲੱਗਦਾ। ਮੈਂ ਤੇ ਬਾਰ-ਬਾਰ ਕਹਿ ਰਿਹਾ ਕਿ ਤੁਸੀਂ ਇੱਕ ਬਣਾਓ, ਤੁਸੀਂ ਕਮੇਟੀ ਬਣਾਓ, ਕੋਰ ਕਮੇਟੀ ਜਿਹੜੀ ਹੈ ਤੁਹਾਡੀ ਉਹ ਡਿਸਾਈਡ ਕਰੇ। ਤੁਸੀਂ ਉਹਨਾਂ ਨੂੰ ਕਹੋ ਕਿ ਤੁਸੀਂ ਜੋ ਵੀ ਤੁਸੀਂ ਫੈਸਲਾ ਕਰਨਾ ਕਰੋ, ਫੈਸਲਾ ਤੇ ਮੈਨੂੰ ਮਨਜ਼ੂਰ ਆ, ਤੇ ਬਾਗੀ ਧੜੇ ਵੀ ਕਹਿਣ ਕਿ ਸਾਨੂੰ ਵੀ ਮਨਜ਼ੂਰ ਆ। ਇਸ ਕਰਕੇ ਇਸ ਹਿਸਾਬ ਦੇ ਨਾਲ ਮੈਨੂੰ ਲੱਗਦਾ ਸੁਖਬੀਰ ਬਾਦਲ ਜੀ ਤੁਹਾਡੀ ਇੱਜ਼ਤ ਜਿਹੜੀ ਆ ਹੋਰ ਵੱਧ ਜੂਗੀ ਜੇ ਤੁਸੀਂ ਅਸਤੀਫਾ ਦੇ ਦਿੰਦੇ ਜੀ। ਪਰ ਨਹੀਂ, ਗੱਲ ਮੰਨਣ ਤੇ ਨਹੀਂ ਆ ਰਿਹਾ। ਉਧਰ ਜਿਹੜੇ ਨੇ ਬਾਗੀ ਧੜੇ ਨੇ ਉਹ ਵੀ ਆਪਣੇ ਲੱਗੇ ਨੇ ਦਾਅ ਦੇ ਵਿੱਚ। ਪਰ ਚਲੋ ਗੱਲਾਂ ਬਹੁਤ ਹੋ ਜਾਣਗੀਆਂ, ਵੀਡੀਓ ਬਹੁਤ ਲੰਮੀ ਆ, ਇਸ ਕਰਕੇ ਮੇਰੇ ਹਿਸਾਬ ਦੇ ਨਾਲ ਤਾਂ ਜੋ ਬਹਿ ਕੇ ਗੱਲ ਕਰਨ ਦਾ ਮਜ਼ਾ ਉਹ ਕਿਸੇ ਹੋਰ ਕੰਮ 'ਚ ਨਹੀਂ ਮਜ਼ਾ। ਇਹ ਪਾਰਟੀ ਦਾ ਨੁਕਸਾਨ ਕਰ ਰਹੇ ਨੇ, ਇਸ ਕਰਕੇ ਸੁਖਬੀਰ ਬਾਦਲ ਜੀ ਸੋਚਣ ਵਾਲੀ ਗੱਲ ਹੈ, ਗੌਰ ਕਰਿਓ। ਬਾਕੀ ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।